ਖਬਰਾਂ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹੋਰ ਤਾਜ਼ਾ ਅਪਡੇਟ ਦੇ ਲਈ ਜੁੜੇ ਰਹੋ parvasi news ਦੇ ਨਾਲ। ਫਿਨਲੈਂਡ ਸਰਕਾਰ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਜਾਰੀ ਕੀਤੇ ਗਏ ਰਿਹਾਇਸ਼ੀ ਪਰਮਿਟਾਂ ਦੀ ਨਿਗਰਾਨੀ ਹੋਰ ਮਜ਼ਬੂਤ ਕਰਨ ਦੀ ਯੋਜਨਾ ਬਣਾ ਰਹੀ ਹੈ। ਸਰਕਾਰ ਦੇ ਵੱਲੋਂ ਤਿਆਰ ਕੀਤੇ ਗਏ ਇੱਕ ਨਵੇਂ ਪ੍ਰਸਤਾਵ ਦੇ ਅਨੁਸਾਰ ਜੇਕਰ ਕੋਈ ਵਿਦੇਸ਼ੀ ਵਿਦਿਆਰਥੀ ਸਮਾਜਿਕ ਸਹਾਇਤਾ ਪ੍ਰਾਪਤ ਕਰਦਾ ਹੈ ਤਾਂ ਉਸ ਦਾ ਰਿਹਾਇਸ਼ੀ ਪਰਮਿਟ ਰੱਦ ਕੀਤਾ ਜਾ ਸਕਦਾ ਹੈ। ਆਰਥਿਕ ਮਾਮਲਿਆਂ ਅਤੇ ਰੁਜ਼ਗਾਰ ਮੰਤਰਾਲੇ ਦੇ ਮੁਤਾਬਕ ਇਸ ਸੁਧਾਰ ਦਾ ਮੁੱਖ ਉਦੇਸ਼ ਸਿੱਖਿਆ ਦੇ ਆਧਾਰ ਉੱਤੇ ਮਿਲਣ ਵਾਲੇ ਪਰਮਿਟਾਂ ਦੀ ਦੁਰਵਰਤੋਂ ਨੂੰ ਰੋਕਣਾ ਹੈ। ਇਹ ਨਵੇਂ ਨਿਯਮ ਯੂਰਪੀ ਯੂਨੀਅਨ ਅਤੇ ਯੂਰਪੀ ਆਰਥਿਕ ਖੇਤਰ ਤੋਂ ਬਾਹਰ ਦੇਸ਼ਾਂ ਤੋਂ ਆਉਣ ਵਾਲੇ ਵਿਦਿਆਰਥੀਆਂ ਉੱਤੇ ਲਾਗੂ ਹੋਣਗੇ। 16 ਜਨਵਰੀ ਨੂੰ ਇਹ ਪ੍ਰਸਤਾਵ ਜਨਤਕ ਸਲਾਹ ਮਸ਼ਵਰੇ ਦੇ ਲਈ ਜਾਰੀ ਕੀਤਾ ਗਿਆ ਸੀ। ਇਸ ਦਾ ਮਕਸਦ ਰਿਹਾਇਸ਼ੀ ਪਰਮਿਟ ਮਨਜ਼ੂਰ ਹੋਣ ਤੋਂ ਬਾਅਦ ਹੋਣ ਵਾਲੀ ਨਿਗਰਾਨੀ ਪ੍ਰਕਿਰਿਆ ਨੂੰ ਹੋਰ ਵਿਸਤਾਰ ਦੇਣਾ ਹੈ। ਯੋਜਨਾ ਅਨੁਸਾਰ ਫਿਨਿਸ਼ ਇਮੀਗ੍ਰੇਸ਼ਨ ਸੇਵਾ ਨਿਯਮਿਤ ਤੌਰ ਉੱਤੇ ਇਹ ਜਾਂਚ ਕਰੇਗੀ ਕਿ ਕੋਈ ਵਿਦੇਸ਼ੀ ਵਿਦਿਆਰਥੀ ਸਮਾਜਿਕ ਸਹਾਇਤਾ ਲੈ ਰਿਹਾ ਜਾਂ ਫਿਰ ਨਹੀਂ। ਸਮਾਜਿਕ ਸਹਾਇਤਾ ਨੂੰ ਫਿਨਲੈਂਡ ਦੇ ਵਿੱਚ ਆਖਰੀ ਵਿੱਤੀ ਸਹਾਰਾ ਮੰਨਿਆ ਜਾਂਦਾ ਹੈ, ਜੋ ਉਹਨਾਂ ਲੋਕਾਂ ਨੂੰ ਮਿਲਦੀ ਹੈ ਜੋ ਆਪਣੇ ਆਪ ਨੂੰ ਆਰਥਿਕ ਤੌਰ ਉੱਤੇ ਸੰਭਾਲਣ ਦੇ ਵਿੱਚ ਅਸਮਰੱਥ ਹੁੰਦੇ ਨੇ। ਮੰਤਰਾਲੇ ਦੇ ਅਨੁਸਾਰ ਫਿਨਿਸ਼ ਇਮੀਗ੍ਰੇਸ਼ਨ ਸੇਵਾ ਨੂੰ ਇਹ ਜਾਣਕਾਰੀ ਸਿੱਧੀ ਕੇਲਾ ਯਾਨੀ ਕਿ ਰਾਸ਼ਟਰਪਤੀ ਸਮਾਜਿਕ ਬੀਮਾ ਸੰਸਥਾ ਤੋਂ ਮਿਲੇਗੀ। ਇਹ ਸਿੱਧੀ ਜਾਣਕਾਰੀ ਸਾਂਝ ਦੇ ਨਾਲ ਅਧਿਕਾਰੀਆਂ ਨੂੰ ਮਾਮਲਿਆਂ ਦੀ ਤੇਜ਼ੀ ਨਾਲ ਪਛਾਣ ਕਰਨ ਵਿੱਚ ਮਦਦ ਮਿਲੇਗੀ ਅਤੇ ਇਹ ਯਕੀਨੀ ਬਣਾਇਆ ਜਾ ਸਕੇਗਾ ਕਿ ਵਿਦਿਆਰਥੀ ਆਪਣੇ ਪਰਮਿਟ ਦੀਆਂ ਸ਼ਰਤਾਂ ਉੱਤੇ ਖਰੇ ਉਤਰਦੇ ਰਹਿਣ, ਖਾਸ ਕਰਕੇ ਆਪਣਾ ਖਰਚਾ ਖੁਦ ਚੁਕਾਉਣ ਦੀ ਸ਼ਰਤ। ਅਧਿਕਾਰਤ ਘੋਸ਼ਣਾ ਵਿੱਚ ਵੀ ਕਿਹਾ ਗਿਆ ਹੈ ਕਿ ਫੈਸਲੇ ਤੋਂ ਬਾਅਦ ਸਵੈਚਾਲਿਤ ਨਿਗਰਾਨੀ ਨਿਯਮਿਤ ਤੌਰ ਉੱਤੇ ਇਹ ਪਤਾ ਲਗਾਉਣ ਦੇ ਲਈ ਵਰਤੀ ਜਾਵੇਗੀ ਕਿ ਕੀ ਕੋਈ ਵਿਦਿਆਰਥੀ ਸਮਾਜਿਕ ਸਹਾਇਤਾ ਪ੍ਰਾਪਤ ਕਰ ਰਿਹਾ ਹੈ। ਵਰਤਮਾਨ ਦੇ ਵਿੱਚ ਵੀ ਅਧਿਕਾਰੀਆਂ ਦੇ ਕੋਲ ਸਮਾਜਿਕ ਸਹਾਇਤਾ ਪ੍ਰਾਪਤ ਕਰਨ ਵਾਲੇ ਵਿਦਿਆਰਥੀਆਂ ਬਾਰੇ ਜਾਣਕਾਰੀ ਹੁੰਦੀ ਹੈ, ਪਰ ਕੇਵਲ ਇੱਕ ਵਾਰ ਸਹਾਇਤਾ ਮਿਲਣ ਦੇ ਨਾਲ ਹੀ ਪਰਮਿਟ ਆਪਣੇ ਆਪ ਰੱਦ ਨਹੀਂ ਹੁੰਦਾ। ਨਵਾਂ ਪ੍ਰਸਤਾਵ ਨਿਯਮਾਂ ਨੂੰ ਹੋਰ ਸਪਸ਼ਟ ਅਤੇ ਬੰਧਨਕਾਰੀ ਬਣਾਉਣ ਦੀ ਕੋਸ਼ਿਸ਼ ਕਰਦਾ ਹੈ। ਅੰਕੜਿਆਂ ਵੱਲ ਨਜ਼ਰ ਮਾਰੀਏ ਤਾਂ ਸਤੰਬਰ 2023 ਤੋਂ ਦਸੰਬਰ 2025 ਤੱਕ ਫਿਨਿਸ਼ ਇਮੀਗ੍ਰੇਸ਼ਨ ਸੇਵਾ ਨੇ ਫੈਸਲੇ ਤੋਂ ਬਾਅਦ ਦੀ ਨਿਗਰਾਨੀ ਰਾਹੀਂ 37,000 ਤੋਂ ਵੱਧ ਰਿਹਾਇਸ਼ ਪਰਮਿਟ ਦੀ ਜਾਂਚ ਕੀਤੀ ਹੈ। ਇਹਨਾਂ ਵਿੱਚੋਂ 333 ਮਾਮਲਿਆਂ ਵਿੱਚ ਵਿਦਿਆਰਥੀਆਂ ਨੂੰ ਸਮਾਜਿਕ ਸਹਾਇਤਾ ਮਿਲੀ ਸੀ। ਪਿਛਲੇ ਸਾਲ ਤੱਕ ਫਿਨਲੈਂਡ ਦੇ ਵਿੱਚ ਲਗਭਗ 76,000 ਵਿਦੇਸ਼ੀ ਵਿਦਿਆਰਥੀ ਅਧਿਐਨ ਕਰ ਰਹੇ ਸਨ। ਨਵੇਂ ਨਿਯਮ ਲਾਗੂ ਹੋਣ ਦੀ ਸੂਰਤ ਵਿੱਚ ਇਹ ਵਿਦਿਆਰਥੀਆਂ ਦੇ ਲਈ ਵਿੱਤੀ ਯੋਜਨਾ ਤੇ ਕਾਨੂੰਨੀ ਸ਼ਰਤਾਂ ਨੂੰ ਪੂਰਾ ਕਰਨਾ ਹੋਰ ਵੀ ਜ਼ਰੂਰੀ ਹੋ ਜਾਵੇਗਾ। ਫਿਨਲੈਂਡ ਸਰਕਾਰ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਜਾਰੀ ਕੀਤੇ ਗਏ ਰਿਹਾਇਸ਼ੀ ਪਰਮਿਟਾਂ ਦੀ ਨਿਗਰਾਨੀ ਹੋਰ ਮਜ਼ਬੂਤ ਕਰਨ ਦੀ ਯੋਜਨਾ ਬਣਾ ਰਹੀ ਹੈ। ਸਰਕਾਰ ਦੇ ਵੱਲੋਂ ਤਿਆਰ ਕੀਤੇ ਗਏ ਇੱਕ ਨਵੇਂ ਪ੍ਰਸਤਾਵ ਦੇ ਅਨੁਸਾਰ ਜੇਕਰ ਕੋਈ ਵਿਦੇਸ਼ੀ ਵਿਦਿਆਰਥੀ ਸਮਾਜਿਕ ਸਹਾਇਤਾ ਪ੍ਰਾਪਤ ਕਰਦਾ ਹੈ ਤਾਂ ਉਸ ਦਾ ਰਿਹਾਇਸ਼ੀ ਪਰਮਿਟ ਰੱਦ ਕੀਤਾ ਜਾ ਸਕਦਾ ਹੈ। ਆਰਥਿਕ ਮਾਮਲਿਆਂ ਅਤੇ ਰੁਜ਼ਗਾਰ ਮੰਤਰਾਲੇ ਦੇ ਮੁਤਾਬਕ ਇਸ ਸੁਧਾਰ ਦਾ ਮੁੱਖ ਉਦੇਸ਼ ਸਿੱਖਿਆ ਦੇ ਆਧਾਰ ਉੱਤੇ ਮਿਲਣ ਵਾਲੇ ਪਰਮਿਟਾਂ ਦੀ ਦੁਰਵਰਤੋਂ ਨੂੰ ਰੋਕਣਾ ਹੈ। ਇਹ ਨਵੇਂ ਨਿਯਮ ਯੂਰਪੀ ਯੂਨੀਅਨ ਅਤੇ ਯੂਰਪੀ ਆਰਥਿਕ ਖੇਤਰ ਤੋਂ ਬਾਹਰ ਦੇਸ਼ਾਂ ਤੋਂ ਆਉਣ ਵਾਲੇ ਵਿਦਿਆਰਥੀਆਂ ਉੱਤੇ ਲਾਗੂ ਹੋਣਗੇ। 16 ਜਨਵਰੀ ਨੂੰ ਇਹ ਪ੍ਰਸਤਾਵ ਜਨਤਕ ਸਲਾਹ ਮਸ਼ਵਰੇ ਦੇ ਲਈ ਜਾਰੀ ਕੀਤਾ ਗਿਆ ਸੀ। ਇਸ ਦਾ ਮਕਸਦ ਰਿਹਾਇਸ਼ੀ ਪਰਮਿਟ ਮਨਜ਼ੂਰ ਹੋਣ ਤੋਂ ਬਾਅਦ ਹੋਣ ਵਾਲੀ ਨਿਗਰਾਨੀ ਪ੍ਰਕਿਰਿਆ ਨੂੰ ਹੋਰ ਵਿਸਤਾਰ ਦੇਣਾ ਹੈ।
ਯੋਜਨਾ ਅਨੁਸਾਰ ਫਿਨਿਸ਼ ਇਮੀਗ੍ਰੇਸ਼ਨ ਸੇਵਾ ਨਿਯਮਿਤ ਤੌਰ ਉੱਤੇ ਇਹ ਜਾਂਚ ਕਰੇਗੀ ਕਿ ਕੋਈ ਵਿਦੇਸ਼ੀ ਵਿਦਿਆਰਥੀ ਸਮਾਜਿਕ ਸਹਾਇਤਾ ਲੈ ਰਿਹਾ ਜਾਂ ਫਿਰ ਨਹੀਂ। ਸਮਾਜਿਕ ਸਹਾਇਤਾ ਨੂੰ ਫਿਨਲੈਂਡ ਦੇ ਵਿੱਚ ਆਖਰੀ ਵਿੱਤੀ ਸਹਾਰਾ ਮੰਨਿਆ ਜਾਂਦਾ ਹੈ, ਜੋ ਉਹਨਾਂ ਲੋਕਾਂ ਨੂੰ ਮਿਲਦੀ ਹੈ ਜੋ ਆਪਣੇ ਆਪ ਨੂੰ ਆਰਥਿਕ ਤੌਰ ਉੱਤੇ ਸੰਭਾਲਣ ਦੇ ਵਿੱਚ ਅਸਮਰੱਥ ਹੁੰਦੇ ਨੇ। ਮੰਤਰਾਲੇ ਦੇ ਅਨੁਸਾਰ ਫਿਨਿਸ਼ ਇਮੀਗ੍ਰੇਸ਼ਨ ਸੇਵਾ ਨੂੰ ਇਹ ਜਾਣਕਾਰੀ ਸਿੱਧੀ ਕੇਲਾ ਯਾਨੀ ਕਿ ਰਾਸ਼ਟਰਪਤੀ ਸਮਾਜਿਕ ਬੀਮਾ ਸੰਸਥਾ ਤੋਂ ਮਿਲੇਗੀ। ਇਹ ਸਿੱਧੀ ਜਾਣਕਾਰੀ ਸਾਂਝ ਦੇ ਨਾਲ ਅਧਿਕਾਰੀਆਂ ਨੂੰ ਮਾਮਲਿਆਂ ਦੀ ਤੇਜ਼ੀ ਨਾਲ ਪਛਾਣ ਕਰਨ ਵਿੱਚ ਮਦਦ ਮਿਲੇਗੀ ਅਤੇ ਇਹ ਯਕੀਨੀ ਬਣਾਇਆ ਜਾ ਸਕੇਗਾ ਕਿ ਵਿਦਿਆਰਥੀ ਆਪਣੇ ਪਰਮਿਟ ਦੀਆਂ ਸ਼ਰਤਾਂ ਉੱਤੇ ਖਰੇ ਉਤਰਦੇ ਰਹਿਣ, ਖਾਸ ਕਰਕੇ ਆਪਣਾ ਖਰਚਾ ਖੁਦ ਚੁਕਾਉਣ ਦੀ ਸ਼ਰਤ। ਅਧਿਕਾਰਤ ਘੋਸ਼ਣਾ ਵਿੱਚ ਵੀ ਕਿਹਾ ਗਿਆ ਹੈ ਕਿ ਫੈਸਲੇ ਤੋਂ ਬਾਅਦ ਸਵੈਚਾਲਿਤ ਨਿਗਰਾਨੀ ਨਿਯਮਿਤ ਤੌਰ ਉੱਤੇ ਇਹ ਪਤਾ ਲਗਾਉਣ ਦੇ ਲਈ ਵਰਤੀ ਜਾਵੇਗੀ ਕਿ ਕੀ ਕੋਈ ਵਿਦਿਆਰਥੀ ਸਮਾਜਿਕ ਸਹਾਇਤਾ ਪ੍ਰਾਪਤ ਕਰ ਰਿਹਾ ਹੈ। ਵਰਤਮਾਨ ਦੇ ਵਿੱਚ ਵੀ ਅਧਿਕਾਰੀਆਂ ਦੇ ਕੋਲ ਸਮਾਜਿਕ ਸਹਾਇਤਾ ਪ੍ਰਾਪਤ ਕਰਨ ਵਾਲੇ ਵਿਦਿਆਰਥੀਆਂ ਬਾਰੇ ਜਾਣਕਾਰੀ ਹੁੰਦੀ ਹੈ, ਪਰ ਕੇਵਲ ਇੱਕ ਵਾਰ ਸਹਾਇਤਾ ਮਿਲਣ ਦੇ ਨਾਲ ਹੀ ਪਰਮਿਟ ਆਪਣੇ ਆਪ ਰੱਦ ਨਹੀਂ ਹੁੰਦਾ। ਨਵਾਂ ਪ੍ਰਸਤਾਵ ਨਿਯਮਾਂ ਨੂੰ ਹੋਰ ਸਪਸ਼ਟ ਅਤੇ ਬੰਧਨਕਾਰੀ ਬਣਾਉਣ ਦੀ ਕੋਸ਼ਿਸ਼ ਕਰਦਾ ਹੈ। ਅੰਕੜਿਆਂ ਵੱਲ ਨਜ਼ਰ ਮਾਰੀਏ ਤਾਂ ਸਤੰਬਰ 2023 ਤੋਂ ਦਸੰਬਰ 2025 ਤੱਕ ਫਿਨਿਸ਼ ਇਮੀਗ੍ਰੇਸ਼ਨ ਸੇਵਾ ਨੇ ਫੈਸਲੇ ਤੋਂ ਬਾਅਦ ਦੀ ਨਿਗਰਾਨੀ ਰਾਹੀਂ 37,000 ਤੋਂ ਵੱਧ ਰਿਹਾਇਸ਼ ਪਰਮਿਟ ਦੀ ਜਾਂਚ ਕੀਤੀ ਹੈ। ਇਹਨਾਂ ਵਿੱਚੋਂ 333 ਮਾਮਲਿਆਂ ਵਿੱਚ ਵਿਦਿਆਰਥੀਆਂ ਨੂੰ ਸਮਾਜਿਕ ਸਹਾਇਤਾ ਮਿਲੀ ਸੀ। ਪਿਛਲੇ ਸਾਲ ਤੱਕ ਫਿਨਲੈਂਡ ਦੇ ਵਿੱਚ ਲਗਭਗ 76,000 ਵਿਦੇਸ਼ੀ ਵਿਦਿਆਰਥੀ ਅਧਿਐਨ ਕਰ ਰਹੇ ਸਨ। ਨਵੇਂ ਨਿਯਮ ਲਾਗੂ ਹੋਣ ਦੀ ਸੂਰਤ ਵਿੱਚ ਇਹ ਵਿਦਿਆਰਥੀਆਂ ਦੇ ਲਈ ਵਿੱਤੀ ਯੋਜਨਾ ਤੇ ਕਾਨੂੰਨੀ ਸ਼ਰਤਾਂ ਨੂੰ ਪੂਰਾ ਕਰਨਾ ਹੋਰ ਵੀ ਜ਼ਰੂਰੀ ਹੋ ਜਾਵੇਗਾ। ਫਿਨਲੈਂਡ ਸਰਕਾਰ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਜਾਰੀ ਕੀਤੇ ਗਏ ਰਿਹਾਇਸ਼ੀ ਪਰਮਿਟਾਂ ਦੀ ਨਿਗਰਾਨੀ ਹੋਰ ਮਜ਼ਬੂਤ ਕਰਨ ਦੀ ਯੋਜਨਾ ਬਣਾ ਰਹੀ ਹੈ। ਸਰਕਾਰ ਦੇ ਵੱਲੋਂ ਤਿਆਰ ਕੀਤੇ ਗਏ ਇੱਕ ਨਵੇਂ ਪ੍ਰਸਤਾਵ ਦੇ ਅਨੁਸਾਰ ਜੇਕਰ ਕੋਈ ਵਿਦੇਸ਼ੀ ਵਿਦਿਆਰਥੀ ਸਮਾਜਿਕ ਸਹਾਇਤਾ ਪ੍ਰਾਪਤ ਕਰਦਾ ਹੈ ਤਾਂ ਉਸ ਦਾ ਰਿਹਾਇਸ਼ੀ ਪਰਮਿਟ ਰੱਦ ਕੀਤਾ ਜਾ ਸਕਦਾ ਹੈ। ਆਰਥਿਕ ਮਾਮਲੇ ਅਤੇ ਰੁਜ਼ਗਾਰ ਮੰਤਰਾਲੇ ਦੇ ਮੁਤਾਬਕ ਇਸ ਸੁਧਾਰ ਦਾ ਮੁੱਖ ਉਦੇਸ਼ ਸਿੱਖਿਆ ਦੇ ਆਧਾਰ ਉੱਤੇ ਮਿਲਣ ਵਾਲੇ ਪਰਮਿਟਾਂ ਦੀ ਦੁਰਵਰਤੋਂ ਨੂੰ ਰੋਕਣਾ ਹੈ। ਇਹ ਨਵੇਂ ਨਿਯਮ ਯੂਰਪੀ ਯੂਨੀਅਨ ਅਤੇ ਯੂਰਪੀ ਆਰਥਿਕ ਖੇਤਰ ਤੋਂ ਬਾਹਰ ਦੇਸ਼ਾਂ ਤੋਂ ਆਉਣ ਵਾਲੇ ਵਿਦਿਆਰਥੀਆਂ ਉੱਤੇ ਲਾਗੂ ਹੋਣਗੇ। 16 ਜਨਵਰੀ ਨੂੰ ਇਹ ਪ੍ਰਸਤਾਵ ਜਨਤਕ ਸਲਾਹ ਮਸ਼ਵਰੇ ਦੇ ਲਈ ਜਾਰੀ ਕੀਤਾ ਗਿਆ ਸੀ। ਇਸ ਦਾ ਮਕਸਦ ਰਿਹਾਇਸ਼ੀ ਪਰਮਿਟ ਮਨਜ਼ੂਰ ਹੋਣ ਤੋਂ ਬਾਅਦ ਹੋਣ ਵਾਲੀ ਨਿਗਰਾਨੀ ਪ੍ਰਕਿਰਿਆ ਨੂੰ ਹੋਰ ਵਿਸਤਾਰ ਦੇਣਾ ਹੈ। ਯੋਜਨਾ ਅਨੁਸਾਰ ਫਿਨਿਸ਼ ਇਮੀਗ੍ਰੇਸ਼ਨ ਸੇਵਾ ਨਿਯਮਿਤ ਤੌਰ ਉੱਤੇ ਇਹ ਜਾਂਚ ਕਰੇਗੀ ਕਿ ਕੋਈ ਵਿਦੇਸ਼ੀ ਵਿਦਿਆਰਥੀ ਸਮਾਜਿਕ ਸਹਾਇਤਾ ਲੈ ਰਿਹਾ ਜਾਂ ਫਿਰ ਨਹੀਂ। ਸਮਾਜਿਕ ਸਹਾਇਤਾ ਨੂੰ ਫਿਨਲੈਂਡ ਦੇ ਵਿੱਚ ਆਖਰੀ ਵਿੱਤੀ ਸਹਾਰਾ ਮੰਨਿਆ ਜਾਂਦਾ ਹੈ, ਜੋ ਉਹਨਾਂ ਲੋਕਾਂ ਨੂੰ ਮਿਲਦੀ ਹੈ ਜੋ ਆਪਣੇ ਆਪ ਨੂੰ ਆਰਥਿਕ ਤੌਰ ਉੱਤੇ ਸੰਭਾਲਣ ਦੇ ਵਿੱਚ ਅਸਮਰੱਥ ਹੁੰਦੇ ਨੇ। ਮੰਤਰਾਲੇ ਦੇ ਅਨੁਸਾਰ ਫਿਨਿਸ਼ ਇਮੀਗ੍ਰੇਸ਼ਨ ਸੇਵਾ ਨੂੰ ਇਹ ਜਾਣਕਾਰੀ ਸਿੱਧੀ ਕੇਲਾ ਯਾਨੀ ਕਿ ਰਾਸ਼ਟਰਪਤੀ ਸਮਾਜਿਕ ਬੀਮਾ ਸੰਸਥਾ ਤੋਂ ਮਿਲੇਗੀ। ਇਹ ਸਿੱਧੀ ਜਾਣਕਾਰੀ ਸਾਂਝ ਦੇ ਨਾਲ ਅਧਿਕਾਰੀਆਂ ਨੂੰ ਮਾਮਲਿਆਂ ਦੀ ਤੇਜ਼ੀ ਨਾਲ ਪਛਾਣ ਕਰਨ ਵਿੱਚ ਮਦਦ ਮਿਲੇਗੀ ਅਤੇ ਇਹ ਯਕੀਨੀ ਬਣਾਇਆ ਜਾ ਸਕੇਗਾ ਕਿ ਵਿਦਿਆਰਥੀ ਆਪਣੇ ਪਰਮਿਟ ਦੀਆਂ ਸ਼ਰਤਾਂ ਉੱਤੇ ਖਰੇ ਉਤਰਦੇ ਰਹਿਣ, ਖਾਸ ਕਰਕੇ ਆਪਣਾ ਖਰਚਾ ਖੁਦ ਚੁਕਾਉਣ ਦੀ ਸ਼ਰਤ। ਅਧਿਕਾਰਤ ਘੋਸ਼ਣਾ ਵਿੱਚ ਵੀ ਕਿਹਾ ਗਿਆ ਹੈ ਕਿ ਫੈਸਲੇ ਤੋਂ ਬਾਅਦ ਸਵੈਚਾਲਿਤ ਨਿਗਰਾਨੀ ਨਿਯਮਿਤ ਤੌਰ ਉੱਤੇ ਇਹ ਪਤਾ ਲਗਾਉਣ ਦੇ ਲਈ ਵਰਤੀ ਜਾਵੇਗੀ ਕਿ ਕੀ ਕੋਈ ਵਿਦਿਆਰਥੀ ਸਮਾਜਿਕ ਸਹਾਇਤਾ ਪ੍ਰਾਪਤ ਕਰ ਰਿਹਾ ਹੈ। ਵਰਤਮਾਨ ਦੇ ਵਿੱਚ ਵੀ ਅਧਿਕਾਰੀਆਂ ਦੇ ਕੋਲ ਸਮਾਜਿਕ ਸਹਾਇਤਾ ਪ੍ਰਾਪਤ ਕਰਨ ਵਾਲੇ ਵਿਦਿਆਰਥੀਆਂ ਬਾਰੇ ਜਾਣਕਾਰੀ ਹੁੰਦੀ ਹੈ, ਪਰ ਕੇਵਲ ਇੱਕ ਵਾਰ ਸਹਾਇਤਾ ਮਿਲਣ ਦੇ ਨਾਲ ਹੀ ਪਰਮਿਟ ਆਪਣੇ ਆਪ ਰੱਦ ਨਹੀਂ ਹੁੰਦਾ। ਨਵਾਂ ਪ੍ਰਸਤਾਵ ਨਿਯਮਾਂ ਨੂੰ ਹੋਰ ਸਪਸ਼ਟ ਅਤੇ ਬੰਧਨਕਾਰੀ ਬਣਾਉਣ ਦੀ ਕੋਸ਼ਿਸ਼ ਕਰਦਾ ਹੈ। ਅੰਕੜਿਆਂ ਵੱਲ ਨਜ਼ਰ ਮਾਰੀਏ ਤਾਂ ਸਤੰਬਰ 2023 ਤੋਂ ਦਸੰਬਰ 2025 ਤੱਕ ਫਿਨਿਸ਼ ਇਮੀਗ੍ਰੇਸ਼ਨ ਸੇਵਾ ਨੇ ਫੈਸਲੇ ਤੋਂ ਬਾਅਦ ਦੀ ਨਿਗਰਾਨੀ ਰਾਹੀਂ 37,000 ਤੋਂ ਵੱਧ ਰਿਹਾਇਸ਼ ਪਰਮਿਟ ਦੀ ਜਾਂਚ ਕੀਤੀ ਹੈ। ਇਹਨਾਂ ਵਿੱਚੋਂ 333 ਮਾਮਲਿਆਂ ਵਿੱਚ ਵਿਦਿਆਰਥੀਆਂ ਨੂੰ ਸਮਾਜਿਕ ਸਹਾਇਤਾ ਮਿਲੀ ਸੀ। ਪਿਛਲੇ ਸਾਲ ਤੱਕ ਫਿਨਲੈਂਡ ਦੇ ਵਿੱਚ ਲਗਭਗ 76,000 ਵਿਦੇਸ਼ੀ ਵਿਦਿਆਰਥੀ ਅਧਿਐਨ ਕਰ ਰਹੇ ਸਨ। ਨਵੇਂ ਨਿਯਮ ਲਾਗੂ ਹੋਣ ਦੀ ਸੂਰਤ ਵਿੱਚ ਇਹ ਵਿਦਿਆਰਥੀਆਂ ਦੇ ਲਈ ਵਿੱਤੀ ਯੋਜਨਾ ਤੇ ਕਾਨੂੰਨੀ ਸ਼ਰਤਾਂ ਨੂੰ ਪੂਰਾ ਕਰਨਾ ਹੋਰ ਵੀ ਜ਼ਰੂਰੀ ਹੋ ਜਾਵੇਗਾ। ਫਿਨਲੈਂਡ ਸਰਕਾਰ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਜਾਰੀ ਕੀਤੇ ਗਏ ਰਿਹਾਇਸ਼ੀ ਪਰਮਿਟਾਂ ਦੀ ਨਿਗਰਾਨੀ ਹੋਰ ਮਜ਼ਬੂਤ ਕਰਨ ਦੀ ਯੋਜਨਾ ਬਣਾ ਰਹੀ ਹੈ। ਸਰਕਾਰ ਦੇ ਵੱਲੋਂ ਤਿਆਰ ਕੀਤੇ ਗਏ ਇੱਕ ਨਵੇਂ ਪ੍ਰਸਤਾਵ ਦੇ ਅਨੁਸਾਰ ਜੇਕਰ ਕੋਈ ਵਿਦੇਸ਼ੀ ਵਿਦਿਆਰਥੀ ਸਮਾਜਿਕ ਸਹਾਇਤਾ ਪ੍ਰਾਪਤ ਕਰਦਾ ਹੈ ਤਾਂ ਉਸ ਦਾ ਰਿਹਾਇਸ਼ੀ ਪਰਮਿਟ ਰੱਦ ਕੀਤਾ ਜਾ ਸਕਦਾ ਹੈ। ਆਰਥਿਕ ਮਾਮਲੇ ਅਤੇ ਰੁਜ਼ਗਾਰ ਮੰਤਰਾਲੇ ਦੇ ਮੁਤਾਬਕ ਇਸ ਸੁਧਾਰ ਦਾ ਮੁੱਖ ਉਦੇਸ਼ ਸਿੱਖਿਆ ਦੇ ਆਧਾਰ ਉੱਤੇ ਮਿਲਣ ਵਾਲੇ ਪਰਮਿਟਾਂ ਦੀ ਦੁਰਵਰਤੋਂ ਨੂੰ ਰੋਕਣਾ ਹੈ। ਇਹ ਨਵੇਂ ਨਿਯਮ ਯੂਰਪੀ ਯੂਨੀਅਨ ਅਤੇ ਯੂਰਪੀ ਆਰਥਿਕ ਖੇਤਰ ਤੋਂ ਬਾਹਰ ਦੇਸ਼ਾਂ ਤੋਂ ਆਉਣ ਵਾਲੇ ਵਿਦਿਆਰਥੀਆਂ ਉੱਤੇ ਲਾਗੂ ਹੋਣਗੇ। 16 ਜਨਵਰੀ ਨੂੰ ਇਹ ਪ੍ਰਸਤਾਵ ਜਨਤਕ ਸਲਾਹ ਮਸ਼ਵਰੇ ਦੇ ਲਈ ਜਾਰੀ ਕੀਤਾ ਗਿਆ ਸੀ। ਇਸ ਦਾ ਮਕਸਦ ਰਿਹਾਇਸ਼ੀ ਪਰਮਿਟ ਮਨਜ਼ੂਰ ਹੋਣ ਤੋਂ ਬਾਅਦ ਹੋਣ ਵਾਲੀ ਨਿਗਰਾਨੀ ਪ੍ਰਕਿਰਿਆ ਨੂੰ ਹੋਰ ਵਿਸਤਾਰ ਦੇਣਾ ਹੈ। ਯੋਜਨਾ ਅਨੁਸਾਰ ਫਿਨਿਸ਼ ਇਮੀਗ੍ਰੇਸ਼ਨ ਸੇਵਾ ਨਿਯਮਿਤ ਤੌਰ ਉੱਤੇ ਇਹ ਜਾਂਚ ਕਰੇਗੀ ਕਿ ਕੋਈ ਵਿਦੇਸ਼ੀ ਵਿਦਿਆਰਥੀ ਸਮਾਜਿਕ ਸਹਾਇਤਾ ਲੈ ਰਿਹਾ ਜਾਂ ਫਿਰ ਨਹੀਂ। ਸਮਾਜਿਕ ਸਹਾਇਤਾ ਨੂੰ ਫਿਨਲੈਂਡ ਦੇ ਵਿੱਚ ਆਖਰੀ ਵਿੱਤੀ ਸਹਾਰਾ ਮੰਨਿਆ ਜਾਂਦਾ ਹੈ, ਜੋ ਉਹਨਾਂ ਲੋਕਾਂ ਨੂੰ ਮਿਲਦੀ ਹੈ ਜੋ ਆਪਣੇ ਆਪ ਨੂੰ ਆਰਥਿਕ ਤੌਰ ਉੱਤੇ ਸੰਭਾਲਣ ਦੇ ਵਿੱਚ ਅਸਮਰੱਥ ਹੁੰਦੇ ਨੇ।